ਮੁਸੀਬਤ ਹੋ ਗਈ ਤੇ ਮੈਨੂੰ ਨਾ ਤੁਹਾਡੀ ਲੋੜ ਪੈ ਗਈ ਐ ਇਸ ਟਾਈਮ।
ਦੱਸੋ ਭਾਜੀ, ਕੀ ਗੱਲ ਹੈ?
ਭਾਜੀ, ਮੈਨੂੰ ਭੁੱਖ ਲੱਗੀ ਬਹੁਤ ਜ਼ਿਆਦਾ ਤੇ ਮੇਰੇ ਕੋਲ ਪੈਸੇ ਬਿਲਕੁਲ ਨਹੀਂ ਆ, ਖਾਣ ਨੂੰ ਮਿਲੇਗਾ?
ਅੱਛਾ, ਜ਼ਰੂਰ ਮਿਲੂਗਾ ਭਾਜੀ। ਲੈ ਐਡੀ ਕਿਹੜੀ ਗੱਲ, ਸਰਦਾਰ ਦਿਲਦਾਰ ਬੰਦੇ ਕੋਲ ਆਇਓ ਤੁਸੀਂ, ਕੋਈ ਮਾੜੇ ਤੀੜੇ ਕੋਲ ਥੋੜੀ ਆਏ।
ਹੈ ਜੀ।
ਜਿੰਨਾ ਮਰਜ਼ੀ ਖਾਓ ਭਾਜੀ, ਰੱਜ ਕੇ ਖਾਓ, ਇਹ ਕਿਹੜੀ ਗੱਲ ਹੈ। ਨਾਲ ਤੁਸੀਂ ਸਾਰੇ ਖਾਓ, ਪਨੀਰ ਵਾਲਾ, ਆਲੂ ਵਾਲਾ। ਆ ਜੀ ਇੱਧਰ ਦੇਖੋ ਜਵੈਣ ਤੇ ਆ ਸਵਾਦ ਅਨੁਸਾਰ ਨਮਕ ਜੀ, ਤੇ ਆ ਮੇਰਾ ਮਸਾਲਾ ਜੀ।
ਅੱਛਾ ਜੀ।
ਆ ਮੈਂ ਜੀ ਪਿਓਰ ਆਟੇ ਦਾ ਪਰੌਂਠਾ ਜੀ, ਪਿਓਰ ਆਟੇ ਦਾ, ਮੈਦਾ ਨਹੀਂ ਯੂਜ਼ ਕਰਦੇ, ਘਰ ਦਾ ਆਪ ਦਾ ਪਸਾਇਆ ਹੋਇਆ ਆਟਾ। ਆਓਗੇ ਤੇ ਯਾਦ ਕਰੋਗੇ ਜੂਗਾ ਜੀ। ਹੌਲੇ ਹੌਲੇ ਬੈਠੇ ਆ ਬਸ ਵਾਹਿਗੁਰੂ ਦੇ ਆਸਰੇ, ਵਾਹਿਗੁਰੂ ਨੇ ਭੇਜਣੇ ਨੇ। ਆਹ ਪੂਰਾ ਟੌਪ ਦਾ ਪਰੌਂਠਾ ਆ, ਦੇਸੀ ਘਿਓ ਹੈ। ਲੱਖ ਰੁਪਿਆ ਨਾਮ, ਜੋ ਮਰਜ਼ੀ ਸਜ਼ਾ। ਉਹ ਪਿਓਰ ਹੈ ਘਿਓ।
ਠੀਕ ਹੈ ਜੀ।
ਆਪਾਂ ਭਾਜੀ ਕਿਉਂ ਝੂਠ ਮਾਰਨਾ? ਮੈਨੂੰ ਰੱਬ ਨੇ ਇੱਕ ਬੇਟੀ ਦਿੱਤੀ ਆ, ਬਸ ਆਪਾਂ ਉਹਦੇ ਲਈ ਕਰਦੇ ਫਿਰ। ਹੋ ਗਿਆ ਭਾਜੀ, ਹੋ ਗਿਆ। ਦਾ ਦੇਣ ਵਾਲਾ ਬਾਬੇ ਦਾ ਲੰਗਰ ਲਾ ਕੇ ਸਾਡੇ ਬਾਬੇ ਨਾਨਕ ਦੇ। ਆ ਲੋ ਜੀ, ਪਲੇਟਿੰਗ ਹੋ
ਪਰੌਂਠਾ ਤੇ ਕਰਤਾ ਤਿਆਰ ਤੇ।
ਦਾ ਮਾਡਲ ਟਾਊਨ ਚਪਾਟੀ ਹੈ ਜੀ।